ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਪੁੱਤ?
ਬਸ ਵਧੀਆ, ਵਧੀਆ।
ਹੋਰ ਸੁਣਾ?
ਬਸ ਵਧੀਆ, ਤੁਸੀਂ ਸੁਣਾਓ, ਕੀ ਹਾਲ ਚਾਲ ਹੈ?
ਵਧੀਆ, ਵਧੀਆ। ਮੰਮੀ ਡੈਡੀ ਦੇ ਸੁਣਾ?
ਵਧੀਆ ਉਹ ਵੀ।
ਹੋਰ ਵੱਡਾ ਜਾਂਦਾ?
ਵੱਡਾ ਜਾਂਦਾ ਜੀ ਕੰਮ ਤੇ।
ਕੀ ਕਰਦਾ ਹੁਣ?
ਇਲੈਕਟ੍ਰੀਸ਼ਨ ਦਾ ਕਰਦਾ ਜੀ।
ਠੀਕ ਹੈ, ਠੀਕ ਹੈ।
ਹਾਂਜੀ, ਹਾਂਜੀ।
ਮਿਲੀ ਜਾਂਦਾ ਕੰਮ?
ਹਾਂ, ਚੱਲੀ ਜਾਂਦਾ ਰੋਟੀ ਪਾਣੀ।
ਚਲੋ ਵਧੀਆ, ਵਧੀਆ, ਚੱਲਣਾ ਚਾਹੀਦਾ।
ਹੋਰ ਕਿੱਥੇ ਗਏ? ਲੱਭਦੇ ਨਹੀਂ ਪਏ ਘਰ 'ਚ ਕੋਈ।
ਲੱਭਦੇ ਕੀ ਆ, ਇੱਕ ਤੇ ਵਿਆਹਾਂ ਨੇ ਬੜੀ ਜਾਨ ਖਾਧੀ, ਇੱਕ ਤੇ ਉਧਰੋਂ ਆ ਜਾਂਦਾ, ਕੋਈ ਉਧਰੋਂ ਆ ਜਾਂਦਾ ਜੀ।
ਸੀਜ਼ਨ
ਉਹ ਵਿਆਹ ਗਏ ਫਿਰ, ਮੈਂ ਆਖਿਆ ਚਲੋ ਏਦਾਂ ਹੀ ਆ, ਜਾਓ ਤੁਸੀਂ ਵੇਖੋ ਵਿਆਹ।
ਵਿਆਹ ਕਿਹਦਾ?
ਉਹ ਵਿਆਹ ਏਦਾਂ ਮਹੱਲੇਦਾਰੀ ਵਿਆਹ, ਵਿਆਹ ਕਾਹਦੇ, ਕੋਈ ਨਾ ਕੋਈ ਕਾਰਡ ਤੁਰਿਆ ਰਹਿੰਦਾ ਲੈ ਕੇ ਮਾਂ
ਅੱਛਾ, ਅੱਛਾ, ਅੱਛਾ। ਇਕੱਲੇ ਘਰ ਫਿਰ ਅੱਜ, ਹੈਂ?
ਕੱਲੇ ਹੀ ਫਿਰ, ਹੋਰ ਕੀ ਕਰਨਾ?
ਅੱਛਾ, ਅੱਛਾ। ਹਾਂ। ਤੁਸੀਂ ਚੱਲ ਜਾਣਾ ਸੀ?
ਉਹ ਨਹੀਂ ਪੁੱਤ, ਘਰ ਵੀ ਤੈਨੂੰ ਪਤਾ ਰਹਿਣਾ ਚਾਹੀਦਾ ਕੋਈ ਨਾ ਕੋਈ, ਜ਼ਮਾਨਾ ਬੜਾ ਮਾੜਾ ਅੱਜ ਕੱਲ੍ਹ।
ਘਰ ਤੇ ਛੱਡਣੇ ਨਹੀਂ ਜਾਂਦੇ।
ਹਾਂਜੀ, ਹਾਂਜੀ।
ਉਹ ਮੈਂ ਵੀ ਇੱਥੋਂ ਲੰਘਣ ਡਿਆ ਹਾਂ।
ਠੀਕ ਆ।
ਮੈਂ ਕਿਹਾ ਇੱਧਰੋਂ ਹੋ ਜਾਂਦੇ ਅੱਜ।
ਚਲੋ ਵਧੀਆ ਕੀਤਾ, ਵਧੀਆ। ਮੰਮੀ ਡੈਡੀ ਲਿਆਉਣਾ ਸੀ ਨਾਲ।
ਕੋਈ ਨਹੀਂ, ਫੇਰ ਆਵਾਂਗੇ, ਲਿਆਵਾਂਗੇ, ਹੁਣ ਮੈਂ ਲੰਘਣ ਡਿਆ ਤੇ ਤਾਂ ਆਇਆ।
ਠੀਕ ਹੈ, ਠੀਕ।
ਮੈਂ ਮੁੰਡੇ ਵੱਲ ਗਿਆ ਕਿਤੇ।
ਅੱਛਾ, ਅੱਛਾ। ਪਾਣੀ ਫਿਰ ਲਈਏ?
ਨਹੀਂ, ਨਹੀਂ, ਪਾਣੀ ਛਬੀਲ ਲੱਗੀ ਆ, ਉੱਥੋਂ ਪੀ ਗਿਆ।
ਠੀਕ ਹੈ, ਠੀਕ ਹੈ।
ਹਾਂਜੀ, ਹਾਂਜੀ।
ਹੋਰ ਚਲੋ ਮੈਂ ਚਾਹ ਬਣਾਉਣਾ ਫਿਰ।
ਨਹੀਂ, ਨਹੀਂ, ਚਾਹ ਨਹੀਂ, ਮੈਂ ਪੀਂਦਾ ਨਹੀਂ।
ਚਲੋ ਘੁੱਟ ਪੀ ਲੈਂਦੇ ਆ।
ਉਹ ਨਹੀਂ, ਨਹੀਂ, ਬੈਠੋ ਜੀ, ਮੈਂ ਵੀ ਕੰਮ ਹੀ ਆਇਆ ਥੋੜਾ।
ਪੀ ਲੈਂਦੇ ਘੁੱਟ ਘੁੱਟ।
ਉਹ ਕੰਮ ਆਇਆ ਮੈਂ ਕੋਈ ਜ਼ਰੂਰੀ ਆ, ਜਾਣਾ ਮੈਂ ਛੇਤੀ।
ਕੰਮ ਜ਼ਰੂਰੀ ਆ?
ਹਾਂ, ਹਾਂ।
ਕਾਹਦਾ ਕੰਮ ਪੈ ਗਿਆ ਚਾਚੇ ਨਾਲ?
ਉਹ 2 ਕੁ ਲੱਖ ਰੁਪਏ ਦੀ ਲੋੜ ਪੈ ਗਈ।
ਅੱਛਾ, ਪੈਸਿਆਂ ਦੀ ਲੋੜ ਪੈ ਗਈ ਆ?
ਹਾਂ।
ਪੈਸਿਆਂ ਦੀ ਲੋੜ ਪੈ ਗਈ, ਕਾਹਦੇ ਵਾਸਤੇ ਪੈ ਗਈ ਲੋੜ?
ਉਹ ਥੋੜਾ ਕਿਸ਼ਤਾਂ ਕੁਸ਼ਤਾਂ ਤਾਰਨੀਆਂ ਸੀ, ਪੈਸੇ ਥੋੜੇ ਜਿਹੇ।
ਠੀਕ ਹੈ, ਠੀਕ ਹੈ।
ਹਾਂਜੀ।
ਚਲੋ, ਕੋਈ ਗੱਲ ਨਹੀਂ।
ਵੇਖ ਲਓ ਜੇ ਹੁੰਦੀ ਤੇ ਮਦਦ।
ਕੋਈ ਗੱਲ ਨਹੀਂ, ਉਹ ਕੱਲ੍ਹ ਦੇ ਗਿਆ ਇੱਕ ਬੰਦਾ ਤੁਹਾਡੀ ਕਿਸਮਤ ਨੂੰ, ਸ਼ਾਇਦ ਉਹ ਤੁਹਾਡੀ ਕਿਸਮਤ ਨੂੰ ਦੇ ਗਿਆ ਹੋਵੇ।
ਅੱਛਾ, ਅੱਛਾ।
ਹਾਂ, ਕੋਈ ਗੱਲ ਨਹੀਂ, ਕਰ ਦਿੰਦੇ ਆ।
ਕਰ ਦਿਓ ਨਾ।
ਹਾਂ, ਕੋਈ ਨਹੀਂ, ਕਰ ਦਿੰਦੇ। ਬਹੋ ਤੁਸੀਂ, ਕੋਈ ਗੱਲ ਨਹੀਂ।
ਨਹੀਂ, ਮੈਂ ਜਾਣਾ ਛੇਤੀ, ਜ਼ਰੂਰੀ ਜੇ।
ਛੇਤੀ ਜਾਣਾ, ਕੋਈ ਨਹੀਂ, ਫਿਰ ਕਿਹੜੀ ਗੱਲ ਆ, ਸਵੇਰੇ ਚੱਲ ਜਾਓ, ਰਾਤ ਹੋ ਗਏ।
ਨਹੀਂ, ਨਹੀਂ, ਰਾਤ ਰਹਿ ਕੇ ਜਾਣੇ, ਤੁਹਾਨੂੰ ਪਤਾ ਹੀ ਆ।
ਅੱਛਾ।
ਹਾਂਜੀ।
ਛੇਤੀ ਜਾਣਾ ਵਾ?
ਹਾਂਜੀ, ਹਾਂਜੀ।
ਮੈਂ ਆ ਹੀ ਜਾਣਾ, ਮਿਲ ਜਾਂਦੇ ਉਹਨਾਂ ਨੂੰ ਵੀ।
ਫੇਰ ਆ ਜਾਂਗੇ।
ਚਲੋ ਠੀਕ ਆ, ਬੈਠੋ, ਹੋਰ ਮੈਂ ਲਿਆਵਾਂ।
ਹਾਂਜੀ।
ਤੇ ਉੱਤੇ ਹੀ ਰੱਖੇ ਆ ਪੈਸੇ ਕੱਲ੍ਹ ਦੇ। ਲਾ ਪੁੱਤ, ਗਿਣ ਲਾ।
ਨਹੀਂ, ਤੁਹਾਡੇ ਤੇ ਵਿਸ਼ਵਾਸ ਹੀ ਲੈ ਚ ਕਰੀ ਜਾਂਦੀ।
ਉਹ ਗਿਣ ਲਾ ਫਿਰ ਵੀ।
ਖੇਚਲ ਪਾਈ ਆ, ਤੇ ਕਹਿਣਾ ਅੱਗੋਂ ਪਿੱਛੇ ਆਉਂਦੇ ਨਹੀਂ ਆ ਤੇ।
ਲੈ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਉਹ ਨਹੀਂ, ਏਦਾਂ ਹੀ ਆ, ਘਰਾਂ ਚੋਂ ਨਿਕਲਣਾ ਵੀ ਏਦਾਂ ਹੀ ਆ, ਤੈਨੂੰ ਪਤਾ ਕੰਮ ਹੀ ਨਹੀਂ ਆਇਆ ਜਾਂਦਾ, ਸਾਡੇ ਕੋਈ ਕਿੱਥੇ ਨਿਕਲਿਆ ਜਾਂਦਾ ਵਾ।
ਹਾਂਜੀ, ਹਾਂਜੀ। ਆਇਓ ਕਦੇ ਤੁਸੀਂ ਘਰ।
ਕੋਈ ਨਹੀਂ, ਮਾਰਾਂਗੇ ਚੱਕਰ, ਮੈਂ ਤਾਂ ਕਹਿੰਦਾ ਰਹਿੰਦਾ ਅੱਜ।
ਉਹ ਨਹੀਂ।
ਤੇਰਾ ਸੇਵਾ ਪਾਣੀ ਕਰਦੇ ਤੇਰਾ।
ਪਰ ਯਾਰ, ਤੁਹਾਨੂੰ ਪਤਾ ਕਿ ਜਾਏ ਕਿੱਥੇ ਹੁੰਦੇ ਘਰਾਂ ਦੇ।
ਹਾਂ, ਇਹ ਤਾਂ ਹੈ ਹੀ ਆ, ਚਲੋ ਕੋਈ ਗੱਲ ਨਹੀਂ।
ਆਇਓ ਕਿ ਸਾਰੇ ਜਣੇ ਨਾਲ ਲੈ ਕੇ।
ਕੋਈ ਨਹੀਂ, ਮਾਰਾਂਗੇ, ਮਾਰਾਂਗੇ, ਮਾਰਾਂਗੇ ਚੱਕਰ, ਕੋਈ ਗੱਲ ਨਹੀਂ।
ਹਾਂਜੀ, ਹਾਂਜੀ। ਚਲੋ, ਠੀਕ ਆ ਫਿਰ।
ਹਾਂ, ਚਲੋ ਠੀਕ ਹੈ, ਠੀਕ ਹੈ।
ਠੀਕ ਹੈ।
ਚਲੋ, ਚਲੋ।
ਚਾਚੇ ਦਾ ਫੋਨ ਆ ਗਿਆ।
ਹੈਲੋ।
ਸਤਿ ਸ੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਕਿੱਥੇ, ਘਰ?
ਹਾਂਜੀ, ਵੈਸੇ ਤਾਂ ਮੈਂ ਘਰ ਹੀ ਆ।
ਠੀਕ ਹੈ, ਠੀਕ ਹੈ। ਅੱਛਾ, ਫਿਰ ਪੁੱਤ ਮੈਂ ਆਉਣ ਲੱਗਾ ਹਾਂ, ਮੈਨੂੰ ਨਾ ਥੋੜੀ ਜਿਹੀ ਲੋੜ ਸੀ ਪੈਸਿਆਂ ਦੀ।
ਇੱਥੇ ਆਉਣ ਲੱਗੇ ਜੀ? ਪੈਸੇ ਦੀ ਲੋੜ ਆ?
ਆਹੋ।
ਨਹੀਂ ਚਾਚਾ ਜੀ, ਇਸ ਤਰ੍ਹਾਂ ਕੀ ਗੱਲ ਵਾ, ਮੈਂ ਤੇ ਮੁੰਡੇ ਨਾਲ ਜਾਣਾ ਕਿਤੇ, ਉਹ ਮੁੰਡਾ ਕਹਿੰਦਾ ਮੇਰੇ ਨਾਲ ਚੱਲ। ਤੁਸੀਂ ਤਾਂ ਕੱਲ ਆਇਓ।
ਠੀਕ ਹੈ, ਫਿਰ ਮੈਂ ਕੱਲ ਆਉਂਗਾ।
ਹਾਂਜੀ ਹਾਂਜੀ, ਕੱਲ ਆਇਓ। ਠੀਕ।
ਲਾਵਾਂ ਫੋਨ ਫੇਰ ਅੱਜ ਮੁੰਡੇ ਨੂੰ, ਉਦੋਂ ਦੇ ਵਿੱਚੇ ਕੱਟ ਗਿਆ ਸੀ। ਆ ਵੇਖ ਲਾ ਕੰਮ, ਫੋਨ ਨਹੀਂ ਚੁੱਕਣ ਡਿਆ, ਫੋਨ ਰਿੰਗ ਜਾਣ ਡਈ ਆ। ਲੋਕਾਂ ਦਾ ਹਾਲ ਕੁਛ ਨਹੀਂ, ਜਦੋਂ ਪੈਸੇ ਲੈਣੇ ਹੁੰਦੇ ਉਦੋਂ ਚਾਚਾ ਜੀ, ਚਾਚਾ ਜੀ, ਚਾਚਾ ਜੀ ਕਰਦੇ, ਉਦੋਂ ਬੜੇ ਮਿੱਠੇ ਬਣਦੇ ਆ। ਉਹੋ ਜਿਹਾ ਪਿਓ ਵਾ ਗਾੜੀ, ਉਹ ਤੋਰ ਦਿੰਦਾ ਗਾੜੀ। ਹੁਣ ਕੀ ਪਤਾ ਪਿਓ ਨੇ ਭੇਜਿਆ ਕਿ ਆਪੇ ਕਿਤੇ ਮੈਂ ਵਰਤ ਵੁਰਤ ਲਈ ਲੈ ਗਏ ਪੈਸੇ। ਨਾ ਮੈਂ ਪਿਓ ਨੂੰ ਕਹਿਣ ਜੋਗਾ, ਮੇਰੇ ਤੇ ਪੈਸੇ ਪੈ ਗਏ ਨਾ ਖੂਹ 'ਚ। ਮੈਂ ਹਿਸਾਬ ਨਾਲ ਨਿਆਣਿਆਂ ਨੂੰ ਪੈਸੇ ਦੇਣੇ ਚਾਹੀਦੇ, ਪਿਓ ਹੁੰਦਾ ਤੇ ਫੇਰ ਪੈਸੇ ਦਿੰਦਾ ਤੇ ਫੇਰ ਪਤਾ ਹੁੰਦਾ, ਪਿਓ ਨੂੰ ਪਤਾ ਹੁੰਦਾ ਪੈਸੇ ਦਿੱਤੇ ਆ। ਹੁਣ ਪਿਓ ਨੂੰ ਕੀ ਕਹਾਂ ਮੈਂ? ਦੁਨੀਆ ਮਤਲਬੀ ਹੋ ਗਈ, ਜਦੋਂ ਲੈਣੇ ਪੈਸੇ ਉਦੋਂ ਅੱਖਾਂ ਹੋਰ, ਜਦੋਂ ਦੇਣੇ ਉਦੋਂ ਅੱਖਾਂ ਹੋਰ। ਫੋਨ ਹੀ ਨਹੀਂ ਚੁੱਕਦੇ, ਕਦੀ ਮੈਂ ਉੱਥੇ ਆ ਤੇ ਕਦੀ ਮੈਂ ਉੱਥੇ ਆ।